ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨਾ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ ਤੇ ਸਭ ਕੁਝ ਸੰਭਵ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਤੇ ਨੀਤੀ ਕਾਰਨ। ਹੁਣ ਪੜ੍ਹੇ ਲਿਖੇ ਨੌਜਵਾਨ ਖੱਜਲ ਖੁਆਰ ਨਹੀਂ ਹੁੰਦੇ, ਬਲਕਿ ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੁਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਉਨਾਹਠ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਖੁਸ਼ਹਾਲੀ ਆਈ ਹੈ।
ਅੱਜ ਤੁਹਾਡੇ ਲਈ ਖੁਸ਼ੀਆਂ ਦਾ ਦਿਨ ਹੈ ਤੇ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਕਿ ਤੁਹਾਡੇ ਚਿਹਰਿਆਂ ਤੇ ਮੁਸਕਰਾਹਟਾਂ ਨੇ, ਅੱਖਾਂ 'ਚ ਉਮੀਦਾਂ ਨੇ। ਇਹ ਅੱਜ ਤੱਕ ਅਠਵੰਜਾ ਹਜ਼ਾਰ ਨੌ ਸੌ ਬਾਹਠ ਹੋ ਗਈਆਂ ਜੀ ਅੱਜ ਤੱਕ ਤੁਹਾਨੂੰ ਮਿਲਾ ਕੇ। ਚਾਲੀ ਤੋਂ ਵੱਧ ਡਿਪਾਰਟਮੈਂਟ ਨੇ ਔਰ ਇਹ ਨੌਕਰੀਆਂ ਪੱਕੀਆਂ ਨੌਕਰੀਆਂ ਨੇ, ਇਹ ਉਹ ਨਹੀਂ ਹੈਗੀਆਂ ਕਿ ਜਿਹੜੀਆਂ ਕੋਈ ਕੰਟਰੈਕਟ ਤੇ ਜਾਂ ਕੋਈ ਆਊਟਸੋਰਸਿੰਗ ਹੈ। ਸੋ ਮੈਨੂੰ ਕੋਈ ਕਿਸੇ ਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ, ਮੈਂ ਕੋਈ ਕਿਸੇ ਤੋਂ ਕਲੀਨ ਚਿੱਟ ਨਹੀਂ ਲੈਣੀ, ਮੈਂ ਆਪਣਾ ਕੰਮ ਕਰੀ ਜਾਂਦਾ, ਮੈਨੂੰ ਇਸ ਨਾਲ ਸਕੂਨ ਮਿਲਦਾ। ਤੁਸੀਂ ਅੱਜ ਬੋਲੇ ਹੋ, ਮੈਨੂੰ ਬਹੁਤ ਸਕੂਨ ਮਿਲਿਆ।
ਅਕਸਰ ਵਿਆਹ ਸ਼ਾਦੀਆਂ ਵਿੱਚ ਜਦੋਂ ਲਾੜੇ ਨੂੰ ਸ਼ਗਨ ਪਾਉਣਾ ਹੁੰਦਾ ਤਾਂ ਬਹੁਤ ਸਾਰੇ ਲੋਕ, ਉਹਨਾਂ ਦੇ ਕਰੀਬੀ ਰਿਸ਼ਤੇਦਾਰ ਜਿਹੜੇ ਕਿ ਨੋਟਾਂ ਦੇ ਹਾਰ ਪਾਉਂਦੇ ਨੇ ਤਾਂ ਜੋ ਉਹਨਾਂ ਦੀ ਵੀ ਟੋਰ ਬਣ ਸਕੇ ਤੇ ਨਾਲ ਲਾੜਾ ਵੀ ਜਿਹੜਾ ਕਿ ਉਹ ਸੋਹਣਾ ਲੱਗੇ, ਕਿਉਂਕਿ ਇਹ ਅੱਜ ਦਾ ਨਹੀਂ, ਬਹੁਤ ਸਦੀਆਂ ਤੋਂ ਚੱਲਿਆ ਆ ਰਿਹਾ ਰਿਵਾਜ਼ ਹੈ। ਜਦੋਂ ਵੀ ਲੋਕ ਵਿਆਹ ਸ਼ਾਦੀਆਂ ਵਿੱਚ ਜਾਂਦੇ ਨੇ ਤਾਂ ਸ਼ਗਨ ਦੇ ਤੌਰ ਤੇ ਸਿਹਰੇ ਜਿਹੜੇ ਕਿ ਲਾੜੇ ਦੇ ਗਲ ਤੇ ਪਾਏ ਜਾਂਦੇ ਨੇ, ਭਾਵੇਂ ਉਹ ਦਸ ਦੀ ਕਰੰਸੀ ਦਾ ਸਿਹਰਾ ਹੋਵੇ, ਵੀਹ ਦਾ ਹੋਵੇ, ਪੰਜਾਹ ਦਾ ਹੋਵੇ ਜਾਂ ਸੌ ਦਾ ਹੋਵੇ। ਆਪੋ ਆਪਣੀ ਸਮਰੱਥਾ ਮੁਤਾਬਿਕ ਲੋਕ ਨੇ ਜਿਹੜੇ ਕਿ ਉਹ ਇਹਨਾਂ ਸਿਹਰਿਆਂ ਦੀ ਖਰੀਦ ਕਰਦੇ ਨੇ। ਤਾਂ ਜ਼ਰੂਰ ਗੱਲ ਕਰਾਂਗੇ। ਭਾਜੀ, ਨੋਟਾਂ ਦੇ ਜਿਹੜੇ ਸਿਹਰੇ ਨੇ ਉਹ ਕਿੰਨੇ ਕਿੰਨੇ ਵਾਲੇ ਸਿਹਰੇ ਨੇ ਤੁਹਾਡੇ ਕੋਲ?
ਪੰਜ ਸੌ ਵਾਲਾ ਮਿਲ ਜਾਏਗਾ, ਹਜ਼ਾਰ ਵਾਲਾ ਮਿਲ ਜਾਏਗਾ, ਪੰਦਰਾਂ ਹਜ਼ਾਰ ਵਾਲਾ ਮਿਲ ਜਾਏਗਾ, ਦਸ ਹਜ਼ਾਰ ਦਾ ਮਿਲ ਜਾਏਗਾ, ਪੰਜ ਹਜ਼ਾਰ ਦਾ ਮਿਲ ਜਾਏਗਾ, ਜਿੰਨੇ ਵਾਲੀ ਆਪਣੀ ਇੱਛਾ ਹੋਵੇਗੀ ਉਸ ਤਰ੍ਹਾਂ ਦਾ ਬਣ ਜਾਏਗਾ।
ਹੂੰ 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 ਜਿਹੜਾ ਦਸ ਵਾਲਾ ਕਰੰਸੀ ਵਾਲਾ ਸਿਹਰਾ ਹੈ, ਹਜ਼ਾਰ ਰੁਪਏ ਦਾ ਜਿਹੜਾ ਸਿਹਰਾ ਹੋਏਗਾ, ਉਹ ਕਿੰਨੇ ਦੀ ਕੋਸਟ ਕਰੋਗੇ ਤੁਸੀਂ?
ਦਸ ਵਾਲਾ ਜਿਹੜਾ ਅੱਜ ਕੱਲ੍ਹ ਦੀ ਡੇਟ 'ਚ ਚੱਲ ਰਿਹਾ, ਉਹ ਸੋਲਾਂ ਸੌ ਰੁਪਏ ਦਾ ਪਏਗਾ ਹਜ਼ਾਰ ਵਾਲਾ।
ਵਜ੍ਹਾ ਕਾਰਨ
ਵਜ੍ਹਾ ਕਿ ਵਿਆਹ ਸ਼ਾਦੀਆਂ ਅੱਜ ਕੱਲ੍ਹ ਬਹੁਤ ਹੈ, ਪੀਕ 'ਤੇ ਹੈ ਸੀਜ਼ਨ, ਇਸ ਕਰਕੇ ਕਰੰਸੀ ਦੀ Black ਹੋ ਰਹੀ ਹੈ ਬਿਲਕੁਲ ਜੀ।
ਨਹੀਂ, ਪਰ ਕਰੰਸੀ ਦੀ Black ਫਿਰ ਹੋ ਰਹੀ ਹੈ।
ਕਰ-
ਤੁਹਾਨੂੰ ਕਿੰਨੇ ਦੀ ਕਾਪੀ ਮਿਲ ਰਹੀ ਹੈ ਜਿਹੜੀ ਨਵੀਂ ਕਾਪੀ ਮਿਲਦੀ ਹੈ?
ਨਵੀਂ ਕਾਪੀ ਸਰ ਪੰਦਰਾਂ ਸੌ ਅੱਸੀ ਰੁਪਏ ਰੇਟ ਹੈਗਾ, ਸੋਲਾਂ ਸੌ ਵਿਕਦੀ ਪਈ ਹੈ।
ਇੰਨਾ ਜ਼ਿਆਦਾ ਮਾਰਜਨ ਹੋ ਰਿਹਾ?
ਹਾਂਜੀ ਹਾਂਜੀ, ਸਿਰਫ ਆਪਣੇ ਦੁਕਾਨਦਾਰ ਲਈ ਮਾਰਜਨ ਤਾਂ ਵੀਹ ਤੀਹ ਰੁਪਏ ਹੀ ਹੈ, ਬਾਕੀ ਤੇ ਬੈਕ ਜਿੱਥੋਂ ਪਿੱਛੋਂ ਆਉਂਦੀਆਂ ਕਰੰਸੀਆਂ, ਉਹ ਆਪਣਾ ਮਾਰਜਨ ਲੈ ਕੇ ਚੱਲਦੇ ਇਹਨਾਂ ਦੇ।
ਹਾਂਜੀ, ਦੁਕਾਨਦਾਰ ਦਾ ਮਾਰਜਨ ਵੀ। ਪਰ ਜਦੋਂ ਵੀ ਫਿਰ ਤੁਹਾਡੇ ਨਾਲ ਹੀ ਜ਼ਿਆਦਾ ਕਸ਼ਮਕਸ਼ ਹੁੰਦੀ ਹੋਣੀ ਲੋਕਾਂ ਦੀ ਵੀ ਇੰਨਾ ਮਹਿੰਗਾ, ਕਿ ਪੁੱਛਦੇ ਤੇ ਤੁਹਾਨੂੰ ਹੋਣੇ ਹੋ।
ਹਾਂਜੀ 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 ਜੀ, ਬਿਲਕੁਲ, ਸਾਨੂੰ ਤੇ ਪੁੱਛਣਗੇ ਜੀ। ਆਪਾਂ ਇਸੇ ਕਰਕੇ ਕਹੀਦਾ ਕਿ ਅੱਜ ਕੱਲ੍ਹ ਸ਼ਗਨ ਪਾਇਆ ਸਭ ਤੋਂ ਬੈਸਟ ਹੈ, ਕੈਸ਼ ਪਾ ਦਿੱਤਾ ਜਾਵੇ, ਹਾਰ ਨਾਲੋਂ ਕੈਸ਼ ਵਧੀਆ ਜੇ।
ਹੂੰ ਹੂੰ ਮੰਨ ਲਓ ਮੈਂ ਤੁਹਾਡੇ ਕੋਲ ਸਿਹਰਾ ਲੈਣਾ ਹੋਵੇ ਹਜ਼ਾਰ ਵਾਲਾ ਦਸ ਦਸ ਦੇ ਨੋਟਾਂ ਦਾ, ਫਿਰ ਮੈਨੂੰ ਤੁਸੀਂ ਸੋਲਾਂ ਸੌ ਦਾ ਦੋਗੇ।
ਹਾਂਜੀ ਹਾਂਜੀ ਜੀ ਜੀ ਬਿਲਕੁਲ ਜੀ।
ਤੇ ਜੇ ਵੀਹ ਵੀਹ ਵਾਲਾ ਲੈਣਾ ਹੋਵੇ, ਉਹ ਵੀ Black 'ਚ ਹੈ?
ਉਹ ਇਸ ਟਾਈਮ ਹੈਗਾ ਜੇ ਚੌਦਾਂ ਸੌ ਰੁਪਏ ਦਾ।
ਅੱਛਾ, ਉਹ ਥੋੜ੍ਹਾ ਜਿਹਾ ਘੱਟ ਆ।
ਘੱਟ ਹੈ ਜੀ, ਕਿਉਂਕਿ ਵੀਹ ਵਾਲੀ ਕਾਪੀ ਇਸ ਟਾਈਮ ਹੋ ਗਈ ਹੈ ਸਤਾਈ ਸੌ ਰੁਪਏ।
ਵੀਹ ਵਾਲੀ ਕਾਪੀ ਸਤਾਈ ਸੌ ਦੀ। ਇਹ ਕਾਪੀਆਂ ਤੁਸੀਂ ਫਿਰ ਬੈਂਕ ਤੋਂ ਲੈਂਦੇ ਹੋ?
ਸਤਾਈ ਸੌ ਰੁਪਏ ਹੋ ਗਿਆ। ਨਹੀਂ ਜੀ, ਬੈਂਕ ਤੋਂ ਨਹੀਂ, ਆਪਾਂ ਵੀ ਰਿਟੇਲ ਸ਼ਾਪ ਤੋਂ ਹੀ ਲੈਂਦੇ ਕਿਸੇ ਕੋ।
ਅੱਛਾ।
ਹਾਂਜੀ ਹਾਂਜੀ, ਉਹ ਅੱਗੋਂ ਪਿੱਛੋਂ ਬੈਂਕ ਤੋਂ ਆਉਂਦੀਆਂ, ਦਿੱਲੀ ਤੋਂ ਆਉਂਦੀਆਂ, ਉਹਦਾ ਆਈਡੀਆ ਨਹੀਂ ਹੈ, ਬਾਕੀ ਰਿਟੇਲ ਸ਼ਾਪ ਤੋਂ ਆਪਾਂ ਹੀ ਲੈਂਦੇ ਹਾਂ।
ਹੂੰ ਤੇ ਫਿਰ ਕਸਟਮਰ ਨਾਲ ਤੁਹਾਡਾ ਝਗੜਾ ਵੀ ਹੁੰਦਾ ਹੋਣਾ, ਵਿਵਾਦ ਵੀ ਹੁੰਦਾ ਹੋਣਾ ਇਸ ਗੱਲ ਨੂੰ ਲੈ ਕੇ ਵੀ ਹਜ਼ਾਰ ਦੀ ਜਿਹੜੀ ਚੀਜ਼ ਹੈ ਨੋਟਾਂ 'ਚ, ਕਿਉਂਕਿ ਉਸ ਤਰ੍ਹਾਂ ਚੀਜ਼ ਦੀ Black ਚਲੋ ਸੁਣੀ ਸੀ, ਇਹ ਤਾਂ ਨੋਟਾਂ ਦੀ ਸਿੱਧੀ ਸਿੱਧੀ Black ਹੋ ਰਹੀ ਹੈ।
ਹਾਂਜੀ ਹਾਂਜੀ, ਕਸਟਮਰ ਸਾਨੂੰ ਕਹਿ ਰਿਹਾ, ਪਰ ਸਾਡਾ ਵਿੱਚ ਕੋਈ ਰੋਲ ਹੀ ਨਹੀਂ ਰਹਿ ਗਿਆ, ਕਿਉਂਕਿ ਬੈਂਕ ਤੋਂ ਅੱਗੇ ਇਹ ਸਪਲਾਈ ਹੁੰਦੀ ਹੈ ਇਹ ਸ਼ਾਪਕੀਪਰ ਨੂੰ, ਸ਼ਾਪਕੀਪਰ ਅੱਗੋਂ ਵੇਚਦਾ ਵੀਹ ਤੀਹ ਰੁਪਏ ਬਚਾ ਕੇ, ਤੇ ਕਸਟਮਰ ਕਹਿੰਦਾ ਕਿ ਤੁਸੀਂ ਵੀਹ ਤੀਹ ਰੁਪਏ ਹੀ ਹੈ।
ਤੁਹਾਡਾ ਮਾਰਜਨ ਸਿਰਫ ਵੀਹ ਤੀਹ ਰੁਪਏ ਦਾ, ਪਰ ਕਿਤੇ ਨਾ ਕਿਤੇ ਆਣ ਕੇ ਸਾਰੇ ਐਲੀਗੇਸ਼ਨ ਤੇ ਤੁਹਾਡੇ ਤੇ ਲੱਗਦਾ ਹੋਣਾ ਵੀ ਹਜ਼ਾਰ ਵਾਲੀ ਚੀਜ਼ ਸੋਲਾਂ ਸਾਢੇ ਸਾਢੇ ਸੋਲਾਂ ਸੌ ਦੀ ਮਿਲ ਰਹੀ ਹੈ।
ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਜੀ, ਐਲੀਗੇਸ਼ਨ ਸਾਰਾ ਦੁਕਾਨਦਾਰ ਨੂੰ ਹੀ ਆਉਂਦਾ।
ਤੇ ਇਸ ਤਰ੍ਹਾਂ ਫਿਰ ਤੁਸੀਂ ਮਹਿਸੂਸ ਨਹੀਂ ਕਰਦੇ ਬਈ ਲੋਕ ਤੁਹਾਡੇ ਤੇ ਉਂਗਲ ਚੁੱਕਦੇ ਸਿੱਧੀ?
ਜੀ ਬਿਲਕੁਲ, ਇਹ ਹੁੰਦਾ, ਮਹਿਸੂਸ ਹੁੰਦਾ ਕਿ ਆਪਾਂ ਸਵੇਰ ਤੋਂ ਲੈ ਕੇ ਰਾਤ ਤੱਕ ਲੱਗੀ ਤੇ ਸਿਰਫ ਵੀਹ ਰੁਪਏ ਦੇ ਪਿੱਛੇ, ਹਾਰ ਦੇ ਪਿੱਛੇ, ਤੇ ਕਸਟਮਰ ਕਹਿੰਦਾ ਕਿ ਤੁਸੀਂ ਛੇ ਛੇ ਸੌ ਰੁਪਏ ਕਮਾ ਰਹੇ ਹੋ।
ਹੂੰ ਹੂੰ
ਕਸਟਮਰ ਨੂੰ ਇਹ ਨਹੀਂ ਨਾ ਪਤਾ ਪਿੱਛੋਂ Black ਤੇ ਆਂਦੀ ਹੈ ਕਾਪੀ।
ਹੂੰ ਪਰ Black ਹੋ ਕਿਸ ਪੱਧਰ ਤੇ ਰਹੀ ਹੈ, ਕੁਝ ਦੱਸ ਸਕਦੇ ਹੋ?
ਕਸ ਨਹੀਂ, ਇਹ ਬੈਂਕ ਲੈਵਲ ਤੇ ਹੀ ਹੋ ਰਹੀ ਹੈ ਜੀ, ਬਿਲਕੁਲ ਬੈਂਕ ਲੈਵਲ ਤੇ ਹੀ ਹੋ ਰਹੀ ਹੈ।
ਕਿਆ ਬੈਂਕ ਲੈਵਲ ਤੇ ਹੋ ਰਹੀ ਹੈ, ਕਿਤੇ ਹੋਰ ਲੈਵਲ ਤੇ ਹੋ ਰਹੀ ਹੈ?
ਜੇ ਬੈਂਕ ਲੈਵਲ ਤੇ ਨਹੀਂ ਹੋਏਗੀ ਤੇ ਹਰ ਕਸਟਮਰ ਦੇ ਅਕਾਊਂਟ ਬੈਂਕ 'ਚ ਤੇ ਹੁੰਦੇ ਹੀ ਆ, ਉਹਨਾਂ ਨੂੰ ਸਭ ਨੂੰ ਮਿਲਣੀ ਚਾਹੀਦੀ ਹੈ, ਪਰ ਉਹ ਮਿਲਦੀ ਨਹੀਂ ਹੈ।
ਹੂੰ ਹੂੰ ਹੂੰ
ਉਹ ਬੈਂਕ ਵਾਲੇ ਆਪਣੇ ਅੰਦਰੋਂ ਅੰਦਰ ਹੀ ਆਪਣੀ ਸੈਟਿੰਗ ਕਰਕੇ ਵੇਚਦੇ ਆ।
ਵੇਚਦੇ ਆ, ਜਿਹੜੀ ਕਿ ਉਹ ਇਕੱਲੇ ਇਕੱਲੇ ਬੈਂਕ ਦੇ ਕਸਟਮਰ ਕੋਲ ਨਾ ਜਾਣ ਦੀ ਬਜਾਏ ਉਹ ਕੁਛ ਨਾ ਕੁਛ ਅਧਿਕਾਰੀ ਜਿਹੜੇ ਨੇ ਗੋਲਮੋਲ ਕਰ ਰਹੇ ਨੇ, ਉਹ ਜਿਹੜੀ ਅੱਗੋਂ Black ਵਿੱਚ ਵਿਕ ਰਹੀ ਹੈ ਚੀਜ਼ਾਂ।
ਬਿਲਕੁਲ। ਹਾਂ ਬਿਲਕੁਲ। ਹਾਂਜੀ ਹਾਂਜੀ, ਕਿਉਂਕਿ ਕਸਟਮਰ ਜਦੋਂ ਲੈਣ ਜਾਂਦਾ, ਉਹ ਕਹਿੰਦਾ ਆਪਣੇ ਕੋਲ ਕਾਪੀ ਨਹੀਂ ਹੈਗੀ ਆ, ਬੈਂਕ 'ਚ ਕੈਸ਼ ਨਹੀਂ ਆ ਰਿਹਾ, ਬੈਂਕ 'ਚ ਕੈਸ਼ ਨਹੀਂ ਆ ਰਿਹਾ।
ਹੂੰ ਹੂੰ
ਜਦੋਂ ਕੋਈ ਆ ਜਾਏ ਪੈਸੇ ਦੇ ਕੇ ਲੈਣ ਵਾਲਾ, ਤੇ ਫਿਰ ਬੈਂਕ 'ਚ ਕੈਸ਼ ਵੀ ਆ ਜਾਂਦਾ।
ਪਰ ਅੱਗੇ ਹੁੰਦਾ ਸੀ ਚਲੋ ਇੱਕ ਹਜ਼ਾਰ ਵਾਲੀ ਕਾਪੀ ਦਸ ਪੰਦਰਾਂ ਵੀਹ ਰੁਪਏ ਵੱਧ ਦੇ ਕੇ ਤੇ ਮਿਲ ਜਾਂਦੀ ਸੀ, ਪਰ ਹੁਣ ਤਾਂ ਬਹੁਤ ਜ਼ਿਆਦਾ ਹੱਦ ਹੋ ਗਈ।
ਕਿਉਂਕਿ ਜਦੋਂ ਕਿਸੇ ਨੂੰ ਪੁੱਛੀਦਾ ਬੈਂਕ ਵਾਲੇ ਨੂੰ, ਉਹ ਕਹਿੰਦਾ ਜੀ ਬੈਂਕ 'ਚ ਨੋਟ ਨਹੀਂ ਆ ਰਿਹਾ ਜੀ, ਛਪਣਾ ਬੰਦ ਹੋ ਗਿਆ, ਪਿੱਛੋਂ ਕਰੰਸੀ ਬੰਦ ਹੋ ਗਈ।
ਆਪਣਾ ਕਿਸ ਤਰ੍ਹਾਂ ਬੰਦ ਹੋ ਸਕਦਾ ਕਦੀ ਇਸ ਤਰ੍ਹਾਂ ਹੋ ਸਕਦਾ?
ਕਦੀ ਇਸ ਤਰ੍ਹਾਂ ਬੰਦ ਹੁੰਦਾ ਨਹੀਂ ਹੈ, ਪਰ ਬੈਂਕ ਵਾਲੇ ਤੇ ਆਹੀ ਅੱਗੇ ਕਹਿੰਦੇ ਆ, ਜਿਹੜਾ ਮਰਜ਼ੀ ਕਸਟਮਰ ਚੱਲ ਜਾਏ, ਉਹਨਾਂ ਨੂੰ ਕਾਪੀ ਨਹੀਂ ਮਿਲਦੀ ਵੀ ਇਸ ਟਾਈਮ।
ਨਹੀਂ, ਜਾਣ ਬੁੱਝ ਕੇ ਕਿਤੇ ਨਾ ਕਿਤੇ Black ਕਰਨ ਦੇ ਚੱਕਰ ਵਿੱਚ ਤਾਂ ਨਹੀਂ ਐਸਾ ਭਰਮ ਫੈਲਾਇਆ ਜਾ ਰਿਹਾ ਵੀ ਪਿੱਛੋਂ ਨੋਟ ਨਹੀਂ ਆ ਰਹੇ ਨਵੇਂ?
ਹਾਂਜੀ ਹਾਂਜੀ ਬਿਲਕੁਲ ਜੀ, ਇਹੀ ਹੋ ਰਿਹਾ। ਪਿੱਛੋਂ Black 'ਚ ਆ ਰਹੀ ਹੈ ਤਾਈਓ ਅੱਗੇ, ਕਿਉਂਕਿ ਆ ਰਹੀ ਮੇਨ ਹੋਲਸੇਲ ਪਿੱਛੋਂ Black 'ਚ ਹੈ, ਅੱਗੋਂ ਜਦੋਂ ਆਪਣੇ ਲੋਕਲ ਬੈਂਕ 'ਚ ਆਉਂਦੀ ਹੈ, ਉਸ ਉਹ ਵੀ ਆਪਣੀ Black ਕਰਦੇ ਆ,
ਹਾਂ ਹੂੰ ਥੋੜੇ ਸਿਰਫ। ਅੱਛਾ ਇਹ ਹਾਂ, ਅੱਛਾ, ਜਦੋਂ ਕਸਟਮਰ ਤੁਹਾਡੇ ਕੋਲ ਆਉਂਦੇ ਹੋਣਗੇ ਹਨਾ, ਫਿਰ ਡਿਮਾਂਡ ਕਿਹੜੇ ਸਿਰੇ ਦੀ ਜ਼ਿਆਦਾ ਰਹਿੰਦੀ ਹੈ?
ਉਹ ਵੀ ਆਪਣੀ Black ਕਰਦੇ ਆ। ਆਪਣੇ ਕੋਲ ਹਜ਼ਾਰ ਵਾਲਾ ਵੀ ਵਿਕਦਾ, ਪੰਜ ਸੌ ਵਾਲਾ ਵੀ ਵਿਕਦਾ, ਪੰਜ ਹਜ਼ਾਰ ਵਾਲਾ ਵੀ, ਕਸਟਮਰ ਦੇ ਉੱਪਰ ਹੈਗਾ।
ਦਿਖਾਓ। ਹਾਂ, ਇਹ ਇਹ ਜਿਹੜਾ ਤੁਸੀਂ ਦਿਖਾ ਰਹੇ ਹੋ ਮੈਨੂੰ ਹਨਾ ਨੋਟਾਂ ਦਾ ਸਿਰਾ, ਇਹ ਇਹ 'ਚ ਕਿੰਨੇ ਨੋਟ ਲੱਗੇ ਹੋਏ?
ਹਾਂਜੀ ਹਾਂਜੀ, ਇਹ ਹਜ਼ਾਰ ਰੁਪਏ ਲੱਗਾ, ਚੌਦਾਂ ਸੌ ਰੁਪਏ ਦਾ ਪਏਗਾ।
ਇਹ ਵਿੱਚ ਨਾਲ ਜਿਹੜਾ ਸੌ ਦਾ ਲੱਗਾ ਵੀ ਵਿੱਚ ਹੀ ਹੈ।
ਦੋ ਸੌ ਦਾ ਪਾ, ਹਾਂਜੀ ਹਾਂਜੀ, ਸੌ ਸੌ ਦੇ ਲਾ ਕੇ ਦੋ ਸੌ ਰੁਪਇਆ ਲੱਗਾ ਹੈ, ਪਾ ਕੇ ਚੌਦਾਂ ਸੌ ਦਾ ਪਏਗਾ।
ਹੂੰ। ਤੇ ਜੇ ਦਸ ਵਾਲਾ ਲੈਣਾ ਹੋਵੇ ਫੇਰ?
ਫਿਰ ਸੋਲਾਂ ਸੌ ਰੁਪਏ ਦਾ।
ਉਹ ਬਣਾਉਂਦੇ ਹੋ?
ਹਾਂਜੀ ਹਾਂਜੀ।
ਆਰਡਰ ਤੇ ਬਣਾਉਂਦੇ ਹੋ?
ਨਹੀਂ ਨਹੀਂ, ਬਣਾ ਵੀ ਦਈ, ਬਣੇ ਵੀ ਹੁੰਦੇ ਕਿਸੇ ਟਾਈਮ, ਕਿਸੇ ਟਾਈਮ ਨਹੀਂ ਵੀ ਹੁੰਦੇ। ਜਿਸ ਤਰ੍ਹਾਂ ਦਾ ਡਿਜ਼ਾਈਨ ਕਹੋਗੇ ਉਸ ਤਰ੍ਹਾਂ ਦਾ ਬਣ ਜਾਏਗਾ, ਉਹਦਾ ਨਹੀਂ ਕੋਈ ਇਸ਼ੂ ਹੁੰਦਾ।
ਹੂੰ। ਪਰ ਉਹਦੇ ਤੇ ਇੰਨੀ ਜ਼ਿਆਦਾ ਕੋਸਟ ਤਾਂ ਨਹੀਂ ਹੋਣੀ ਜਿੰਨੀ ਤੁਸੀਂ ਦੱਸ ਰਹੇ ਹੋ ਵੀ ਇਹ ਤੇ ਕਿੰਨਾ ਕੁ ਕੋਸਟ, ਵੀਹ ਤੀਹ ਚਾਲੀ ਰੁਪਏ ਕੋਸਟ ਲੈ ਲਓਗੇ ਤੁਸੀਂ, ਪੰਜਾਹ ਲੈ ਲਓਗੇ, ਕਿੰਨੀ ਲੈ ਲਓਗੇ?
ਪੰਜਾਹ ਰੁਪਏ ਦਾ ਇਕੱਲਾ ਹਾਰ ਹੀ ਹੁੰਦਾ, ਇਕੱਲਾ ਪੰਜਾਹ ਰੁਪਏ ਦਾ ਹਾਰ ਹੀ ਹੈ।
ਬਣਵਾਈ ਜਿਹਨੂੰ ਕਹਿੰਦੇ ਆ। ਹੂੰ।
ਜੇ ਨੋਟ ਤੁਹਾਡੇ ਹੋਣਗੇ, ਸਿਰਫ ਆਪਾਂ ਪੰਜਾਹ ਰੁਪਏ ਲਈਦੇ ਬਣਾਉਣ ਦੇ, ਉਹਦਾ ਉਹਦਾ ਨਹੀਂ ਹੁੰਦਾ।
ਬਣਵਾਈ ਲੈਣੀ ਹੈ। ਅੱਛਾ।
ਸਿਰਫ Black ਹੈਗੀ ਹੈ ਨੋਟਾਂ ਦੀ, ਸਾਡੀ ਸਿਰਫ ਕਮਾਈ ਜਿਹੜੀ ਹੈਗੀ ਪੰਜਾਹ ਰੁਪਏ।
ਕਦੀ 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 ਇੰਨਾ ਜ਼ਿਆਦਾ Black ਦੇਖੀ ਹੈ? ਕਿਉਂਕਿ ਹੁਣ ਸੀਜ਼ਨ ਚੱਲ ਰਿਹਾ, ਹਰ ਸਾਲ ਸੀਜ਼ਨ ਆਉਂਦਾ ਵਿਆਹ ਦਾ, ਤੇ ਇੰਨੀ ਜ਼ਿਆਦਾ Black ਮੈਂ ਤੇ ਕਦੀ ਨਹੀਂ ਦੇਖੀ ਵੀ ਸੁਣੀ ਵੀ ਨਹੀਂ ਮੈਂ, ਜਿਹੜੀ ਹਜ਼ਾਰ ਦੀ ਚੀਜ਼ ਸਿੱਧੀ ਸੋਲਾਂ ਸੌ ਦੀ ਮਿਲੇ, ਉਹ ਵੀ ਨੋਟ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਕਿਉਂਕਿ ਮੈਨੂੰ ਤੇਰਾਂ ਚੌਦਾਂ ਸਾਲ ਹੋ ਗਏ ਕੰਮ ਕਰਦੇ ਹਾਰ ਦਾ ਹੀ, ਤੇ ਆਪਣੀ ਲਾਈਫ 'ਚ ਫਸਟ ਟਾਈਮ ਇਸ ਤਰ੍ਹਾਂ ਦਾ ਦੇਖਿਆ।
ਹੂੰ ਹੂੰ ਹੂੰ
ਕਦੀ ਇਸ ਤਰ੍ਹਾਂ Black ਨਹੀਂ ਹੋਈ ਸੀ, ਪਰ ਹੁਣ ਜ਼ਿਆਦਾ Black ਹੋਣੀ ਸਟਾਰਟ ਹੋ ਗਈ ਹੈ।
ਹੂੰ। ਤਾਂ ਬਿਲਕੁਲ ਜਿਹੜੀਆਂ Black ਸ਼ੀਪ ਨੇ, ਜਿਨ੍ਹਾਂ ਨੂੰ ਕਾਲੀਆਂ ਭੇਡਾਂ ਆਖਦੇ ਨੇ, ਉਹਨਾਂ ਤੇ ਸ਼ਿਕੰਜਾ ਕੱਸਣ ਦੀ ਬਿਲਕੁਲ ਲੋੜ ਹੈ, ਕਿਉਂਕਿ ਵਿਜੀਲੈਂਸ ਵਿਭਾਗ ਹੈ, ਪ੍ਰਸ਼ਾਸਨ ਹੈ, ਉਸ ਨੂੰ ਚਾਹੀਦਾ ਹੈ ਵੀ ਜੋ ਵੀ ਇਸ ਮਾਮਲੇ ਵਿੱਚ ਧਾਂਦਲੀ ਕਰ ਰਹੇ ਨੇ ਉਹਨਾਂ ਦੇ ਗਿਰਬਾਨ ਤੇ ਹੱਥ ਜਿਹੜਾ ਕਿ ਉਹ ਜ਼ਰੂਰ ਪਾਇਆ ਜਾਣਾ ਚਾਹੀਦਾ, ਕਿਉਂਕਿ ਦੁਕਾਨਦਾਰ ਆਪਣੀ ਜਗ੍ਹਾ ਤੇ ਸੱਚੇ ਨੇ, ਦੁਕਾਨਦਾਰ ਨੇ ਆਪਣੀ ਮਿਹਨਤ ਲੈਣੀ ਹੈ। ਕਹਿੰਦੇ ਬਣਵਾਈ ਲੈਂਦੇ ਆ ਵੀਹ ਤੀਹ ਚਾਲੀ ਪੰਜਾਹ ਰੁਪਏ ਬਣਵਾਈ ਜਿਹੜੀ ਉਹ ਲੈਂਦੇ ਆ, ਪਰ ਜਿਹੜੇ ਨੋਟ ਨੇ, ਨਵੇਂ ਨੋਟ ਨੇ, ਜਿਹੜੇ ਕਰੰਸੀ ਦੇ ਨੋਟ ਨੇ, ਦਸ ਦੇ ਹੋਣ ਜਾਂ ਵੀਹ ਦੇ ਹੋਣ, ਉਹਨਾਂ ਨੂੰ Black 'ਚ ਮਿਲ ਰਹੇ। ਬਹੁਤ ਹੈਰਾਨੀ ਵਾਲੀ ਗੱਲ ਹੈ, ਜਿਹੜੀ ਦਸ ਦੀ ਗੱਡੀ ਹੈ ਸੌ ਦੀ, ਉਹ ਇਹਨਾਂ ਨੂੰ ਕਰੀਬ ਕਰੀਬ ਚੌਦਾਂ ਸੌ ਤੋਂ ਸੋਲਾਂ ਸੌ ਦੇ ਵਿੱਚ ਮਿਲ ਰਹੀ ਹੈ, ਮਤਲਬ ਕਿ ਡੇਢ ਗੁਣਾ ਇੱਕ ਚੀਜ਼ ਜਿਹੜੀ ਦਸ ਰੁਪਏ ਦਾ ਨੋਟ ਤੁਹਾਨੂੰ ਸੋਲਾਂ ਰੁਪਏ ਦਾ ਪੈ ਰਿਹਾ, ਤੇ ਇਹ ਪੈਸੇ ਆਖਿਰਕਾਰ ਕਿਸੇ ਨਾ ਕਿਸੇ ਦੀ ਜੇਬ ਵਿੱਚ ਤਾਂ ਜਾ ਰਹੇ ਨੇ। ਇਸ ਕਰਕੇ ਉਸ ਗਿਰੇਬਾਂ ਤੱਕ ਪਹੁੰਚਣ ਦੀ ਲੋੜ ਹੈ, ਖਾਸ ਕਰਕੇ ਵਿਜੀਲੈਂਸ ਵਿਭਾਗ ਨੂੰ ਜਾਗਣਾ ਹੋਵੇਗਾ ਤਾਂ ਜੋ ਜਿਹੜੀ ਲੋਕਾਂ ਦੀ ਲੁੱਟ ਹੋ ਰਹੀ ਹੈ ਲਗਾਤਾਰ, ਕਿਉਂਕਿ ਲੋਕਾਂ ਦੀ ਮਜਬੂਰੀ ਹੁੰਦੀ ਹੈ, ਜਦੋਂ ਵਿਆਹ ਸ਼ਾਦੀਆਂ ਹੁੰਦੀਆਂ ਨੇ ਤਾਂ ਲੋਕ ਪ੍ਰੈਫਰ ਕਰਦੇ ਨੇ ਲਾੜੇ ਨੂੰ ਨੋਟਾਂ ਦਾ ਸਿਹਰਾ ਪਾਇਆ ਜਾਵੇ, ਪਰ ਇਹ ਸਿਹਰਾ ਜਿਹੜਾ ਕਿ ਹਰ ਕਿਸੇ ਦੀ ਖਰੀਦ ਪਹੁੰਚ ਤੋਂ ਬਹੁਤ ਦੂਰ ਹੈ, ਕਿਉਂਕਿ ਇਸ ਦੀ Black ਚੱਲ ਰਹੀ ਹੈ। ਤੇ ਉਹ ਕਾਲੀਆਂ ਭੇਡਾਂ ਕਿਹੜੀਆਂ ਨੇ, ਕਿਹੜੀਆਂ ਕਾਲੀਆਂ ਭੇਡਾਂ ਜਿਹੜੀ Black ਕਰ ਰਹੀਆਂ ਨੇ ਨੋਟਾਂ ਦੀ, ਕਰੰਸੀ ਦੀ, ਨਵੇਂ ਨੋਟਾਂ ਦੀ, ਉਹਨਾਂ ਦੀ ਜਾਂਚ ਜਿਹੜੀ ਕਿ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜੇ ਵੀ ਲੋਕ Black ਕਰ ਰਹੇ ਨੇ, Black market ਕਰ ਰਹੇ ਨੇ, ਉਹਨਾਂ ਨੂੰ ਜਿਹੜਾ ਕਿ ਉਹ ਸਲਾਖਾਂ ਪਿੱਛੇ ਭੇਜਿਆ ਜਾ ਸਕੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।